ਜੋੜੋ ਬਸ। ਜਿਨ੍ਹਾਂ ਨੇ ਦੁਨੀਆ ਵਿਖਾਤੀ, ਉਹਨਾਂ ਮਗਰ ਕੁਛ ਨਹੀਂ ਰੱਖਿਆ, ਕੱਖ ਨਹੀਂ ਰੱਖਿਆ। ਤੇ ਮੈਂ ਤਾਂ ਉਹ ਮੇਰੀ ਮਾਤਾ ਦੇ ਬੜੇ ਸੁਪਨੇ ਸੀ, ਇਹ ਦੀਵਾਨ ਲਾਵੇ, ਲੋਕੀ ਵੇਖਣ, ਆਏ ਹੋਵੇ, ਆਏ ਹੋਵੇ। ਕਿੰਨੀਆਂ ਅਰਦਾਸਾਂ ਸੀ ਮੇਰੇ ਵਾਸਤੇ। ਮੀਂਹ ਪਿੱਛੋਂ ਜਦ ਸਤਰੰਗੀ ਪੀਂਘ ਵੇਖਦਾ, ਮਖਮਲੀ ਚਰਨਾਂ ਨੂੰ ਮਾਂ ਮੈਂ ਮੱਥਾ ਟੇਕਦਾ। ਚੰਦਰਮਾ ਦੀਆਂ ਕਿਰਨਾਂ ਵਿੱਚੋਂ ਲੱਗੇ ਰੱਬੀ ਨੂਰ ਚੋਇਆ, ਅੰਬਰਾਂ ਦੇ ਵਿੱਚ ਬੈਠੀ ਏ ਮਾਏ, ਪੁੱਤ ਤੇਰਾ ਮਸ਼ਹੂਰ ਹੋਇਆ। ਅੰਬਰਾਂ ਦੇ ਵਿੱਚ ਬੈਠੀ ਏ ਮਾਏ, ਪੁੱਤ ਤੇਰਾ ਮਸ਼ਹੂਰ ਹੋਇਆ, ਪੁੱਤ ਤੇਰਾ ਮਸ਼ਹੂਰ ਹੋਇਆ। ਸੱਚੇ ਪਾਤਸ਼ਾਹ ਮਿਹਰ ਕਰਨ।